ਬਾਹਲੇ ਭੈੜੇ ਸੁਣੀ ਦੇ ਆ, ਹਰਿਆਣੇ ਕੇ ਸੋਰੇ ਬਾਹਲੇ ਭੈੜੇ ਸੁਣੀ ਦੇ ਆ, ਇਹ ਜਿੱਤਣਗੇ, ਇਹ ਹਾਰ ਨਹੀਂ ਆਏ। ਪਰ ਹੁਣ ਤੇ ਮੁਬਾਰਕ ਹੈ, ਭਾਵੇਂ ਫਰਿੱਜ ਬਣ ਜੇ, ਭਾਵੇਂ ਕੂਲਰ ਬਣ ਜੇ, ਆਲਟੋ ਲਈ ਤੇ ਸਾਰੇ ਹੀ ਕਹਿੰਦੇ। ਜੇ ਕਿਸੇ ਨੂੰ ਕਹਿ ਦਈਏ ਵੀ ਤੈਨੂੰ ਤੀਜਾ ਕੂਲਰ ਦੇ ਦਈਏ, ਕਹਿੰਦੇ ਹੱਟ ਪਿੱਛੇ ਫੇਰ ਮਿਲਾਂਗੇ, ਹੱਟ ਪਿੱਛੇ ਫੇਰ ਮਿਲਾਂਗੇ ਮੇਰੇ ਵੀਰੋ। ਹੁਣ ਤੇ ਹੋ ਜਾ ਪਿੱਛੇ, ਹਟ ਜਾ ਪਾਸੇ, ਹਟ ਜਾ ਪਾਸੇ ਮੇਰੇ ਵੀਰੋ। ਹੁਣ ਤੇ ਉਹ ਗੱਲ ਹੋਈ ਪਈ ਐ, ਅੱਗੇ ਦੰਦਾਂ ਵਿਚਾਲੇ ਜੀਭ ਕਹਿੰਦੇ ਸੀ ਇਹਨੂੰ ਕਬੂਤਰਬਾਜੀ ਕਹਿੰਦੇ, ਬਹੁਤ ਤੇਜ਼ ਹੋ ਗਈ ਮੇਰੇ ਬਿੱਲੇ ਦਾ, ਮੇਰੇ ਵੀਰੋ ਸਾਹਿਲ ਬਾਈ ਦਾ, ਅਰਮਾਨ ਬਾਈ ਦਾ, ਇਹਨਾਂ ਨੇ ਦੁੱਧੋਂ ਪਾਣੀ ਸਾਣੇ ਮੇਰੇ ਵੀਰੋ, ਗੱਭਰੂਆਂ ਨੇ ਦੁੱਧੋਂ ਪਾਣੀ ਸਾਣੇ। ਐਨ ਗੱਲਾਂ ਕਰ ਗਿਆ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਲੈ ਵੀ ਬਲਜਿੰਦਰਾ, ਮੁਬਾਰਕਾਂ ਨੇ। ਵੱਡੇ ਨੇ ਪਥਰੇੜੀ ਜੱਟਾਂ ਤੋਂ ਬਾਜੀ ਜਿੱਤ ਲਈ ਬਲਜਿੰਦਰ ਸਾਂਦੀਪੁਰੀਆ, ਰਾਜ ਆਸਟ੍ਰੇਲੀਆ, ਜੰਟਾ ਬਾਬਾ ਆਲਮ ਆਲਮ ਵਾਲਾ, ਮੂਸੀ ਮੂਲੇ ਵਾਲੀ। ਇਹ ਪਤੰਦਰ ਬਾਲਿਆਂ ਦੇ ਇੰਜਣ ਧਰਕੇ ਕਰਦੇ ਆ, ਇਹ ਬਾਲਿਆਂ ਦੇ ਇੰਜਣ ਧਰਕੇ ਕਰ ਰਹੇ ਆ। ਇੱਕ ਪਾਸੇ ਹਰਿਆਣਾ ਵੀ ਟਲ ਗਿਆ, ਇੱਕ ਪੰਜਾਬ ਦਾ ਟਲ ਗਿਆ ਕੱਲਾ, ਫਿਰ ਪੰਜਾਬ ਹੁੱਕਾ ਮਾਰਦਾ ਵੀ ਅਲਟੋ ਅਲਟੋ ਆ ਜਾਓ। ਅਲਟੋ ਤੇ ਰਾਜਵੀਰ ਜਿੱਤ ਗਿਆ ਸਮਝੋ। ਹੁਣ ਤੇ ਦੰਦਾਂ ਵਿਚਾਲੇ ਜੀਭ ਹੈ, ਅਲਟੋ ਅਲਟੋ। ਹੁਣ ਅਰਦਾਸ ਬਾਹਰੇ ਕਰਦੇ ਹੋਣਗੇ ਵੀ ਸਾਡੇ ਭਾਈ ਵੀ ਆ ਜੇ, ਸਾਡੇ ਭਾਈ ਵੀ ਆ ਜੇ। ਅਸੀਂ ਬਰੇ ਚੱਕ ਕੇ ਸਕੂਟੀ ਨਹੀਂ ਆਪਣੀ ਨੀ, ਬੁਲਟ ਦਾ ਕਿੱਥੇ ਫਿਰੇ ਅੜਦੀ ਤੂੰ ਡੋਲਾ ਸੋਨੇ ਦੀ, ਪੁੱਠਾ ਪਲਟਾ ਵੱਜੂ ਸਰਕਾਰੋ, ਪੁੱਠਾ ਪਲਟਾ ਵੱਜਣਾ ਇਹ ਤਾਂ ਮੇਰੇ ਵੀਰੋ। ਜੇ ਤੂੰ ਤਾਂ ਕਿਲੋ ਦਿਲ ਤੋੜਦੀ ਮੁੰਡਾ ਅੰਦਰੋਂ ਤੋੜਦਾ ਤਾਰੇ, ਹੁਣ ਤੇ ਤਾਰੇ ਤੋੜਨ ਵਾਲੀ ਗੱਲ ਕਰਦੀ ਗੱਭਰੂ ਨੇ। ਰਾਜਵੀਰ, ਰਾਜਵੀਰ, ਆਓ ਮੇਰੇ ਮਿੱਤਰੋ, ਕਹਿੰਦੇ ਰਾਜਵੀਰ ਰਾਜਵੀਰ ਹੋਈ ਪਈ ਐ, ਐਨ ਚੱਲੀ ਰਾਜ ਨੂੰ। ਮੇਰੇ ਮਿੱਤਰੋ, ਰੋਕੋ ਰੋਕੋ, ਇਹ ਤੇ ਚੱਲੀ ਰੋਕੋ, ਇਹ ਤੇ ਚੱਲੀ ਰੋਕੋ, ਇਹ ਤੇ ਚੱਲੀ ਰੋਕੋ।
ਕਬੂਤਰ ਗਏ ਨੇ, ਨੀਵਾਂ ਉਹਦਾ ਕਬੂਤਰ ਭਾਈ ਪਾਸ ਨਹੀਂ ਹੋਣਾ। ਇਹ ਕਲੱਬ ਦਾ ਫੈਸਲਾ ਵੀਰੇ, ਕਲੱਬ ਨੇ ਕਿਹਾ। ਸੁਣ ਮੇਰੀ ਗੱਲ ਵੀਰੇ। ਨਹੀਂ ਬਾਈ, ਦੇਖ ਇਹ ਬਾਈ ਹੁਣ ਜਿਵੇਂ ਕਲੱਬ ਦੇ ਮੈਂ ਤਾਂ ਇੱਥੇ ਮੂਹਰੇ ਬੋਲ ਦੇਣਾ। ਇਹ ਦੱਸੋ ਭਾਈ ਕਲੱਬ ਵਾਲਿਓ। ਨਹੀਂ ਨਹੀਂ, ਦੱਸੋ ਦੱਸੋ ਭਾਈ। ਉਹ ਟਾਈਮ ਦਾ ਅੱਧੇ ਘੰਟੇ ਦਾ, ਉਹ ਕਹਿੰਦਾ ਵੀ ਅਰਮਾਨ ਕਹਿੰਦਾ ਨੀਵੇਂ ਕਬੂਤਰ ਨੂੰ ਪਾਸ ਨਹੀਂ ਕਰਨਾ ਨੀਵਾਂ ਕਬੂਤਰ। ਮੈਂ ਕਿਹਾ ਭਾਈ ਹੁਣ ਜਿਹੜਾ ਤੁਸੀਂ ਕਲੱਬ ਫੈਸਲਾ, ਘੰਟੇ ਦੀ ਵਿੱਥ ਪੂਰੀ ਹੋ ਗਈ ਮੇਰੇ ਵੀਰੋ। ਐਨ ਮੁੰਡਿਆਂ ਨੇ ਗੱਲਾਂ। ਔਰ ਲੈ ਵੀ ਪਵਨ ਸੋਮਲ ਖੇੜੀ ਵਾਲਿਆ, ਤੈਨੂੰ ਮੁਬਾਰਕ ਹੈ, ਅੱਜ ਸਹੁਰਿਆਂ ਤੋਂ ਹਿੱਸੇ ਵਿੱਚ ਅਲਟੋ ਆਈ ਹੈ। ਲੈ ਵੀ ਪਵਨਿਆ, ਮੁਬਾਰਕ ਹੈ ਸੋਮਲ ਖੇੜੀ ਵਾਲਿਆ, ਤੈਨੂੰ ਵੱਡੀਆਂ ਮੁਬਾਰਕਾਂ ਨੇ ਮੇਰੇ ਵੀਰੋ। ਹਾਂ, ਇੱਧਰ ਵੀ ਪਵਨ ਤੇ ਇੱਧਰ ਵੀ ਪਵਨ। ਲਾ ਦਿਓ ਵੀਰੇ। ਲੈ ਵੀ ਅੱਧੇ ਘੰਟੇ ਦੀ ਦੂਜੇ ਕਬੂਤਰਾਂ ਦਾ ਵਿੱਥ ਪਾਈ ਹੈ, ਅੱਧਾ ਘੰਟਾ ਟਾਈਮ ਲੱਗਿਆ ਜਦੋਂ ਦੇ 33 ਮਿੰਟ ਦੀ ਵਿੱਥ ਪੈ ਗਈ ਕੱਲੀ ਮੇਰੇ ਵੀਰੋ। ਐਨ ਗੱਲਾਂ ਹੁੰਦੀਆਂ। ਲੈ ਵੀ ਅਲਟੋ ਜਿੱਤ ਗਿਆ ਰਾਜਵੀਰ ਰਾਜਗੜੀਆ, ਰਾਜਵੀਰ ਰਾਜਗੜੀਆ। ਐਨ ਗੱਲਾਂ ਹੋ ਗਈਆਂ ਮੇਰੇ ਮਿੱਤਰੋ। ਔਰ ਜਤਿੰਦਰ ਰਾਜਗੜ੍ਹ ਤੇ ਬੰਸੀ ਰਾਜਗੜ੍ਹ, ਠੀਕ ਹੈ ਜੀ। ਇਹਨਾਂ ਦੇ ਘਰ ਉੱਡਦੀਆਂ ਤੇ ਗੱਲਾਂ ਐਨ ਹੁੰਦੀਆਂ ਨੇ ਮੇਰੇ ਮਿੱਤਰੋ। ਹੁਣ ਸਿਰਾ ਔਰ ਮਨਪ੍ਰੀਤ ਸਾਹਮਣੇ ਵਾਲਾ, ਇਹਨਾਂ ਨੂੰ ਵੀ ਔਰ ਪਵਨ ਖੇੜੀ ਨੂੰ, ਸਾਰੇ ਭਰਾਵਾਂ ਨੂੰ, ਸਮੁੱਚੇ ਕਲੱਬ ਨੂੰ ਵੱਡੀਆਂ ਮੁਬਾਰਕਾਂ। ਔਰ ਬਈ ਜਸਵੀਰ ਲੰਗਰਸੰਨੀ, ਇਹਨਾਂ ਭਰਾਵਾਂ ਨੂੰ ਵੀ ਵੱਡੀਆਂ ਮੁਬਾਰਕਾਂ। ਅੱਜ ਦੀ ਬਾਜੀ ਦੇ ਵਿਨਰ ਅਮਿਤ ਭੜੋਗ ਔਰ ਸਾਰਾ ਗਰੁੱਪ ਨਾਲ ਗੁਰਬਾਜ ਲਹਿਰਾ ਬਾਈ ਮੇਰੇ ਵੀਰੋ ਬਲਜੀਤ ਲਾਲ ਕਲਾਂ, ਇਹਨਾਂ ਨੂੰ ਵੀ ਵੱਡੀਆਂ ਮੁਬਾਰਕਾਂ ਨੇ। ਔਰ ਜਿਨ੍ਹਾਂ ਦੀ ਬਾਜੀ।